ਪ੍ਰਧਾਨ ਜੀ, ਜਿਹੜੀ ਪਾਣੀ ਨਾਲ ਜੀ ਜਿਹੜੀ ਗੱਟੇ ਡੁੱਬੇ ਪਏ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ ਜੀ, ਆਹ ਸਾਰਾ ਕਸੂਰ ਟਰੱਕ ਠੇਕੇਦਾਰ ਦਾ ਹੈ, ਜੋ ਮੰਡੀ ਵੀ ਠੇਕਾ ਲੈ ਲੈਂਦੇ ਨੇ, ਪਰ ਗੱਡੀਆਂ ਸਮੇਂ ਸਿਰ ਪਹੁੰਚਾਉਂਦੇ ਨਹੀਂ। ਸਮੇਂ ਲੋਡਿੰਗ ਹੋਵੇ, ਆ ਵੇਖੋ ਜੀ, ਆ ਸਮੇਂ ਸਿਰ ਲੋਡਿੰਗ ਹੋ ਜਾਂਦੀ ਹੈ ਤੇ ਮਾਲ ਨਾ ਭੇਜਦਾ, ਨਾ ਮਾਲ ਨਾ ਖਰਾਬ ਹੁੰਦਾ। ਹੁਣ ਆਹ ਮਜ਼ਦੂਰ ਦੀ ਖੱਜਲ ਖਰਾਬ ਹੈ ਜੀ, ਮਜ਼ਦੂਰੀ ਕਰਕੇ ਆਪ ਨੂੰ ਵੈਸੇ ਸਾਡੇ ਕੋਲ ਮਜ਼ਦੂਰ ਘੱਟ ਨੇ। ਉਸ ਤੋਂ ਬਾਅਦ ਸਾਨੂੰ ਤਾਂਗਾ ਲਾਉਣੀਆਂ ਪੈਣਗੀਆਂ। ਇੰਸਪੈਕਟਰ ਜੇ ਮਾਲਕ ਜਿਸ ਕਿਸੇ ਵੀ ਏਜੰਸੀ ਦਾ ਇੰਸਪੈਕਟਰ ਹੈ, ਜਿਹਦਾ ਏਜੰਸੀ ਨੂੰ ਮਾਲ ਹੋਇਆ, ਉਹ ਸਾਨੂੰ ਕਹਿਣਗੇ ਵੀ ਪਹਿਲਾਂ ਸੁਕਾ ਕੇ ਦਿਓ। ਹੁਣ ਸਾਡੀ ਇਹ ਬਗੈਰ ਕੰਮ ਦੀ ਭਕਾਈ ਹੈ ਜੀ।
ਤੇ ਮਾਰਕੀਟ ਕਮੇਟੀ ਜਾਂ ਪ੍ਰਸ਼ਾਸਨ ਨੇ ਕੋਈ ਕੀਤੀ ਇਹਦੇ ਬਾਰੇ ਪ੍ਰਬੰਧ ਕੋਈ?
ਦੇਖੋ, ਮਾਰਕੀਟ ਕਮੇਟੀ ਨੇ ਚੈਂਬਰ ਖੁਲਵਾਏ ਸੀ, ਚੈਂਬਰ ਖੁੱਲੇ ਆ। ਜਿਹੜੇ ਚੈਂਬਰ ਉੱਪਰ ਇਹ ਮਾਲ ਲੱਗਿਆ ਨਾ, ਚੈਂਬਰ ਉੱਪਰ ਮਾਲ ਜਾਂ ਗੱਟਿਆਂ ਕਰਕੇ ਚੈਂਬਰ ਬੰਦ ਹੋ ਗਈ। ਤੇ ਜੇ ਸਮੇਂ ਸਿਰ ਇਹਨਾਂ ਨੂੰ ਚੁਕਾਇਆ ਹੁੰਦਾ, ਚੈਂਬਰ ਨਾ ਬੰਦ ਹੁੰਦੇ ਆ, ਮੰਡੀ 'ਚ ਮਾਲ ਨਾ ਪਾਣੀ ਕਰਕੇ ਖਰਾਬ ਹੁੰਦਾ, ਬਾਰਿਸ਼ ਕਰਕੇ ਖਰਾਬ ਨਾ ਹੁੰਦਾ।
ਤੇ ਉਹ ਨੁਕਸਾਨ ਕਿਹਦਾ ਹੋਇਆ ਜੀ?
ਨੁਕਸਾਨ ਆ ਨੰਬਰਦਾਰ ਦਾ ਜੀ, ਲੇਬਰ ਦਾ ਨੁਕਸਾਨ ਆ, ਲੇਬਰ।
ਤੇ ਕੀ ਕੰਮ ਕਰਦਾ ਬਈ ਤੂੰ?
ਬਾਈ ਜੀ, ਮੈਂ ਮੰਡੀ 'ਚ 69 ਨੰਬਰ ਦੁਕਾਨ ਤੇ ਨੰਬਰਦਾਰ ਹਾਂ, 69 ਦੇ ਤੇ 71 ਤੇ।
ਤਾਂ ਹੁਣ ਆ ਜਿਹੜਾ ਪਾਣੀ ਨਾਲ ਗੱਟੇ ਖਰਾਬ ਹੋ ਗਏ, ਹੁਣ ਇਹਦਾ ਕੌਣ ਜ਼ਿੰਮੇਵਾਰ ਹੈ ਤੇ ਕੀ ਹੋਏਗਾ ਇਹਦਾ?
ਜ਼ਿੰਮੇਵਾਰ ਕੌਣ ਹੈ ਜੀ? ਅਸੀਂ ਹਾਂ। ਸਾਰਾ ਕੁਝ ਤਾਂ ਲੇਬਰ ਮਾਰੀ ਗਈ ਆ। ਦੱਸੋ ਹੁਣ ਆਹ ਤਾਂਗਾ ਲਾਈ ਜਾਂਦੇ ਅਸੀਂ, ਇੰਨਾ ਇੰਨਾ ਪਾਣੀ ਭਰਿਆ ਖੜਾ, ਨਾ ਸਾਨੂੰ ਇਹਦਾ ਕੁਝ ਮਿਲਣਾ। ਇਹਦਾ ਸਾਨੂੰ ਮਹਿਕਮੇ ਵਾਲੇ ਦੇਣਗੇ ਕਿ ਆੜਤੀਏ ਦੇਣਗੇ? ਤਾਂਗਾ ਲਵਾਈ ਦਾ ਹੁਣ ਪਾਣੀ ਚੋਂ ਗੱਟੇ ਕੱਢੀ ਜਾਂਦੇ, ਇੰਨੇ ਗੱਟੇ ਖਰਾਬ ਹੋ ਗਏ ਆ।
ਇਹਦਾ ਤੁਹਾਨੂੰ ਕੋਈ ਖਰਚਾ ਨਹੀਂ ਮਿਲੇਗਾ ਇਹਦਾ?
ਕੁਝ ਨਹੀਂ ਮਿਲਣਾ ਜੀ ਸਾਨੂੰ।
ਤੇ ਕੀ ਮੰਗ ਕਰਦੇ ਤੁਸੀਂ?
ਸਾਨੂੰ ਬਸ ਲੇਬਰ ਦੀ ਆ ਦੇਖ ਲਓ ਜੀ, ਗੱਟੇ ਚੱਕ ਚੱਕ ਕੇ ਸਾਈਡ ਤੇ ਲਾਈ ਜਾਂਦੇ ਆ। ਸਾਨੂੰ ਤਾਂ ਲੇਬਰ ਦੀ ਮਜ਼ਦੂਰੀ ਮਿਲ ਜੇ ਗੱਲੇ ਨਾ, ਇਹਨਾਂ ਕੋਲੇ ਸਾਧਨ ਪੂਰੇ ਹੋਣ ਇਹਨਾਂ ਕੋਲੇ ਤੇ ਇਹ ਕੰਮ ਹੀ ਨਹੀਂ ਹੋਣਾ ਸੀ ਅੱਜ ਨੂੰ। ਸਾਧਨ ਹੀ ਪੂਰੇ ਨਹੀਂ ਇਹਨਾਂ ਦੇ।
ਠੀਕ ਹੈ।
ਤੁਹਾਡਾ ਆਪਣਾ ਮਨਪਸੰਦ ਚੈਨਲ sach bolda news।
ਸੋ ਅੱਜ ਹੀ ਸਬਸਕ੍ਰਾਈਬ ਕਰੋ ਆਪਣੇ ਚੈਨਲ ਨੂੰ sach bolda news। ਸਭ ਤੋਂ ਫਾਸਟ ਤੇ ਤੇਜ਼ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ sach bolda news।